ਮਾਫੀਆ, ਮਾਫੀਆ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸ਼ਰਾਬ ਮਾਫੀਆ, ਨਸ਼ੇ ਦੀ ਸਰਕਾਰ, ਨਸ਼ੇ ਦੀ ਸਰਕਾਰ, ਪੰਜਾਬ ਸਰਕਾਰ, ਜਜ਼ਬਾਤਾਂ ਨਾਲ ਖੇਡਣ ਵਾਲੀ ਸਰਕਾਰ। ਜਿਹੜੇ ਸ਼ਰਾਬ ਕਹਿੰਦਾ ਜਿਹੜੇ ਸ਼ਰਾਬ ਲੈਣ ਆਇਆ ਕਰਨਗੇ, ਅਸੀਂ ਉਹਨਾਂ ਦੀ ਫੋਟੋਆਂ ਪਾਇਆ ਕਰਾਂਗੇ। ਜਿਹੜਾ ਰੌਲਾ ਪਾਉਂਦੇ ਆ, ਸਾਰੇ ਪੀਂਦੇ ਆ, ਸਾਰਾ ਸਮਾਜ ਪੀਂਦਾ ਆ। ਮੈਂ ਕਿਹਾ ਜਿਹੜੇ ਕਈ ਨਹੀਂ ਪੀਂਦੇ, ਮੈਂ ਕਿਹਾ ਕਹਿੰਦੇ ਕਿ ਜਿਹੜੇ ਪੀਂਦੇ ਕਿ ਤੁਸੀਂ ਉਹਨਾਂ ਦੀ ਫੋਟੋਆਂ ਖਿੱਚ ਕੇ ਪਾਉਂਗੇ? ਠੀਕ ਸੱਦ ਕੇ ਪਾਓ। ਤੂੰ ਗੁਰੂ ਸਿੱਖ ਬੰਦਾ, ਗੁਰੂ ਦਾ ਬੰਦਾ ਹੋ ਕੇ ਇੱਕ ਤੇਰੇ ਮੂੰਹ ਇਹੋ ਜਿਹੀ ਗੱਲਾਂ ਚੰਗੀਆਂ ਲੱਗਦੀਆਂ? ਵੱਡਾ ਯਾਰ ਆਪਣੇ ਆਪ ਨੂੰ ਬਣਿਆ ਫਿਰਦਾ ਯਾਰ, ਸ਼ਰਮ ਆਣੀ ਚਾਹੀਦੀ ਹੈ, ਕੋਈ ਹੋਰ ਹੋਵੇ ਗੱਲ ਕਰੇ। ਮਾਫੀਆ, ਮਾਫੀਆ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਹਲੋ, ਹੁਣ ਇਹ ਕੀ ਕਿਹਾ ਜੀ ਭੈਣ ਜੀ?
ਠੀਕ ਆ, ਇਹ ਕਹਿ ਰਿਹਾ ਵੀ ਪੀਓ ਨਾ।
ਕਿੱਦਾਂ ਦੀ ਗੱਲ ਕਰਦੇ
ਮੈਂ ਭਾਜੀ, ਮੈਂ ਕਹਿੰਦਾ ਸਾਰੇ ਲੁਧਿਆਣੇ 'ਚ ਦਿਖਾਓ।
ਕੰਮ ਕਰਨ ਲਿਆ ਯਾਰ।
ਮੈਂ ਤੁਹਾਡੇ ਮੈਂ ਪੀਂਦਾ ਨਹੀਂ, ਮੇਰਾ ਟੈਸਟ ਕਰਾਓ।
ਲਾ ਤੁਸੀਂ ਭਲਾ ਕੀ ਗੱਲ ਕਹੀ ਹੈ?
ਨਹੀਂ, ਸਾਰਿਆਂ ਦੇ ਕਰਾਓ। ਮੈਂ ਨਹੀਂ ਪੀਂਦਾ, ਟੈਸਟ ਕਰਾਓ ਮੇਰਾ।
ਕੀ ਗੱਲ ਕਹਿੰਦੇ ਨੇ ਹੁਣੇ ਤੁਸੀਂ ਸੁਣਦੇ ਪਏ ਆ?
ਇਹੀ ਕਹਿ ਰਿਹਾ ਮੈਂ।
ਆ ਉਹ ਮਹਾਰਾਜ ਯਾਰ, ਰਹਿਣ ਦੇ।
ਭਾਜੀ, ਗੁਰਦੁਆਰੇ ਚੱਲ ਕੇ ਕਹੋਗੇ ਗੱਲ? ਚੱਲੀਏ ਗੁਰਦੁਆਰੇ, ਚੱਲੀਏ, ਚੱਲੋਗੇ ਗੁਰਦੁਆਰੇ?
ਆ ਲੋ, ਕੀ ਕਹੀ ਦੀ ਗੱਲ?
ਚੱਲੋ ਜ਼ਿਆਦਾ। ਕਿਉਂ ਝੂਠ ਬੋਲਦੇ ਆ? ਚੱਲੀਏ।
ਦੱਸਤਾ ਇਹਨਾਂ ਨੂੰ ਮੈਂ ਸਾਰਾ ਕੁਝ ਵੀਰੇ, ਦੱਸ ਦਿੱਤਾ। ਕੀ ਦੱਸਾਂ ਵੀਰੇ, ਮੈਂ ਮੀਡੀਆ ਵਾਲਾ ਥੋੜੀ ਆ, ਕੀ ਬੋਲਾਂ ਮੈਂ ਦੱਸੋ? ਮੈਂ ਤਾਂ ਭੀੜ ਦੇਖ ਕੇ ਖੜ ਗਿਆ ਉਰੇ ਤੁਹਾਡੇ ਵਾਂਗੂ, ਤੁਹਾਡੇ ਇੱਥੇ ਦਰਸ਼ਕ ਮੈਂ ਆ, ਜਿੱਦਾਂ ਤੁਸੀਂ ਉਦਾਂ ਮੈਂ ਆ ਦਰਸ਼ਕ ਆ। ਤੂੰ ਮੇਰੇ ਨਾਲ ਲੜੀ ਜਾਂਦਾ, ਮੈਂ ਤਾਂ ਕਹਿੰਦਾ ਰਾਹ ਖੋਲ ਦੋ ਵੀ ਰਾਹ 'ਚ ਭੀੜ ਹੋਈ ਆ, ਛੱਡ ਦੋ ਰਾਹ।
Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹਾਂ ਤੇਤੀ ਫੁੱਟਾ ਰੋਡ ਤੇ, ਜਿੱਥੇ ਸਿੰਘ ਸ- ਇੱਥੇ ਇੱਕ ਠੇਕਾ ਖੁੱਲਣ ਜਾ ਰਿਹਾ, ਜਿੱਥੇ ਕਿ ਇੱਥੇ ਬਹੁਤ ਵਿਵਾਦ ਬਣਿਆ ਹੋਇਆ ਤੇ ਲੋਕਾਂ ਲਈ ਲੋਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਠੇਕਾ ਨਾ ਖੋਲ੍ਹਿਆ ਜਾਵੇ। ਆਓ ਜਾਣਦੇ ਹਾਂ ਕਾਰਨ ਕੀ ਹੈ ਤੇ ਗੱਲ ਕੀ, ਪ੍ਰੋਬਲਮ ਕੀ ਹੈ।
ਜਿਹੜੇ ਇਸ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ, ਬਹੁਤ ਹੀ ਘਟੀਆ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ। ਇਹ ਇਸ ਠੇਕੇ ਦੇ ਬਾਰੇ ਆਮ ਪਾਰਟੀ ਦੇ ਹਾਈ ਕਮਾਂਡ ਦੇ ਨੋਟਿਸ ਦੇ ਵਿੱਚ ਸੀਗਾ। ਮਹੱਲੇ ਵਾਲਿਆਂ ਵੱਲੋਂ ਚਾਰ ਦਿਨ ਪਹਿਲਾਂ ਇਸ ਚੀਜ਼ ਦੇ ਨੋਟਿਸ ਦੇ ਵਿੱਚ ਲਿਆਇਆ ਗਿਆ ਔਰ ਇੱਥੇ ਤੱਕ ਕਿ ਇਹਨਾਂ ਨੇ ਕੱਲ੍ਹ ਮੀਟਿੰਗ ਵੀ ਕੀਤੀ ਸੀ ਕਿ ਇੱਥੇ ਸ਼ਰਾਬ ਦਾ ਠੇਕਾ ਨਹੀਂ ਖੁੱਲ੍ਹੇਗਾ। ਕਿਉਂ ਜੀ, ਇੱਥੇ ਸੀਗਾ ਜੀ? ਔਰ ਕੱਲ੍ਹ ਮੀਟਿੰਗ ਵੀ ਹੋਈ ਸੀਗੀ, ਸ਼ਰਾਬ ਦਾ ਠੇਕਾ ਨਹੀਂ ਖੁੱਲ੍ਹੇਗਾ। ਬਹੁਤ ਹੀ ਮਾੜੀ ਗੱਲ ਹੈ। ਆਮ ਪਾਰਟੀ ਦੇ ਰਾਸ਼ਟਰੀ ਸੰਚਾਲਕ ਅਰਵਿੰਦ ਕੇਜਰੀਵਾਲ ਵੱਲੋਂ ਕੱਲ੍ਹ ਇੱਕ ਬਿਆਨ ਦਿੱਤਾ ਗਿਆ ਸੀ, ਉਹ ਅੱਜ ਅਖਬਾਰ ਦੇ ਵਿੱਚ ਲੱਗਿਆ ਪੰਜਾਬ ਕੇਸਰੀ ਦੇ ਵਿੱਚ, ਅਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਜ਼ੀਰੋ ਕਰ ਦਾਂਗੇ। ਮਗਰ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਜੀ, ਤੁਹਾਡੇ ਸਾਰੇ ਦਾਅਵੇ ਝੂਠੇ ਨੇ। ਮੈਂ ਇੱਥੇ ਕੋਈ ਰਾਜਨੀਤੀ ਨਹੀਂ ਕਰ ਰਿਹਾ, ਤੁਹਾਡੇ ਬਿਆਨਾਂ ਉੱਤੇ ਹੀ ਗੱਲ ਕਰ ਰਿਹਾ। ਗੁਰਦੁਆਰਾ ਸਾਹਿਬ ਸਿਰਫ ਦਸ ਕਦਮਾਂ ਦੂਰੀ ਤੇ ਹੈ। ਬੜੀ ਸ਼ਰਮ ਵਾਲੀ ਗੱਲ ਹੈ। ਤੁਸੀਂ ਐਜੂਕੇਸ਼ਨ ਦੇ ਬਾਰੇ ਕੀਤੇ ਸੀਗੇ, ਤੁਸੀਂ ਉਹਦੇ 'ਚ ਫੇਲ ਹੋਏ ਹੋ, ਤੁਸੀਂ ਹਰ ਚੀਜ਼ ਦੇ ਵਿੱਚ ਟੋਟਲ ਫੇਲ ਹੋਏ ਹੋ। ਮੈਂ ਤੁਹਾਨੂੰ ਫੇਰ ਕਹਿਣਾ ਚਾਹੁੰਦਾ, ਰਾਜਨੀਤੀ ਨਹੀਂ ਹੈ, ਬਟ ਇਹ ਤੁਸੀਂ ਦੇਖ ਲਓ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸ਼ਰਾਬ ਦਾ ਠੇਕਾ ਖੁੱਲ੍ਹ ਰਿਹਾ। ਕਿਆ ਇੱਥੇ ਦੇ ਆਮ ਪਾਰਟੀ ਦੇ ਜਿਹੜੇ ਵੱਡੇ ਨੁਮਾਇੰਦੇ, ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹ ਰਿਹਾ? ਸਭ ਨੂੰ ਪਤਾ ਸੀਗਾ। ਇਹ ਸਾਰੀ ਪਬਲਿਕ ਜਾ ਕੇ ਆਈ ਸੀ ਕੱਲ੍ਹ ਉੱਥੇ। ਹੁਣ ਹੁਣ ਇੱਥੇ ਜਾਣਗੇ, ਕੋਈ ਆ ਕੇ ਕਹੇ ਜੀ ਚੁੱਪ ਚੁੱਪ ਇੱਥੇ ਰਾਤ ਨੂੰ ਆ ਕੇ ਚੋਰੀ ਦੀਆਂ ਬੋਤਲਾਂ ਰੱਖਦੀਆਂ, ਕਿਹੜਾ ਰੱਖਦਾ ਜੀ ਸਰ? ਕੋਈ ਕਿਸੇ ਦੇ ਬੋਤਲ ਨਹੀਂ ਰੱਖਦਾ। ਐਵੇਂ ਰਾਜਨੀਤੀ ਕੀਤੀ ਗਈ ਹੈ ਜੀ। ਉਹ ਰਾਤੋਂ ਰਾਤ ਹੀ ਬੋਤਲਾਂ ਰੱਖ ਕੇ ਜੀ ਅਸੀਂ ਚੁਕਾਈਆਂ, ਕਿਸੇ ਹੋਰ ਨੇ ਨਹੀਂ ਚੁਕਾਈਆਂ ਆਮ ਪਾਰਟੀ ਦੇ ਵਰਕਰਾਂ ਨੇ, ਨਾ ਝੂਠ ਬੋਲਿਆ ਜਾ ਰਿਹਾ, ਨਾ ਉਹਨਾਂ ਨੇ ਬੰਦਿਆਂ ਨੇ, ਆਹ ਮਹੱਲੇ ਵਾਲਿਆਂ ਨੇ ਚੁਕਾਈਆਂ। ਇਹ ਸਾਡੇ ਭੈਣ ਜੀ ਸ਼੍ਰੋਮਣੀ ਅਕਾਲੀ ਦਲ ਤੋਂ, ਠੀਕ ਹੈ ਕਿ ਨਹੀਂ? ਮੈਂ ਖੁਦ ਭਾਰਤੀ ਜਨਤਾ ਪਾਰਟੀ ਤੋਂ। ਅਸੀਂ ਭਾਈਚਾਰੇ ਦਾ ਇੱਕ ਸਾਂਝ ਦੇਣਾ ਚਾਹੁੰਦੇ ਹਾਂ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਅਰਵਿੰਦ ਕੇਜਰੀਵਾਲ ਕਿ ਤੇਰੇ ਹਰ ਦਾਅਵੇ ਝੂਠੇ ਨੇ ਔਰ ਤੂੰ ਜਿੰਨਾ ਪੰਜਾਬ ਨੂੰ ਲੁੱਟ ਸਕਦਾ, ਪਹਿਲਾਂ ਤੂੰ ਦਿੱਲੀ ਲੁੱਟਦਾ ਰਿਹਾ, ਹੁਣ ਤੂੰ ਉੱਥੋਂ ਦੀ ਇੱਥੇ ਆ ਗਿਆ, ਹੁਣ ਤੂੰ ਇੱਥੇ ਲੁੱਟਣ ਦੇ ਜਿਹੜੇ ਤੂੰ ਆਪਣੇ ਪਲੈਨਿੰਗ ਕਰ ਰਿਹਾ, ਉਹ 'ਚ ਅਸੀਂ ਤੈਨੂੰ ਪੰਜਾਬ ਦੀ ਜਨਤਾ ਕਾਮਯਾਬ ਨਹੀਂ ਹੋਣ ਦੇਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ। ਸਰ ਸਿਰਫ ਆਹ ਚਾਰ ਕਦਮ ਤੇ ਆਹ ਰੱਖੋ ਜੀ,
ਪੇਟੀਆਂ ਵੀ ਫੋਟੋਆਂ ਖਿੱਚੋ ਸਾਰੀ ਠੇਕੇ ਦੀਆਂ।
ਆਹ ਦੇਖੋ ਜੀ, ਆਹ ਗੇਟ ਹੈ ਜੀ। ਔਰ ਜਨਤਾ ਜਿਹੜੀ ਹੈਗੀ ਹੈ,
ਜਿਹੜੇ ਕੰਮਕਾਜ ਵਾਲੇ ਅੰਦਰ ਨਹੀਂ ਜਾ ਸਕਦੇ, ਗੇਟ ਤੋਂ ਇੱਥੋਂ ਮੱਥਾ ਟੇਕ ਕੇ ਜਾਂਦੇ ਆ।
ਤੁਸੀਂ ਤੁਸੀਂ ਸ਼ਰਾਬ ਦੀ ਪੇਟੀਆਂ ਦੀ ਤੁਸੀਂ ਆਹ ਦੇਖ ਸਕਦੇ ਹੋ।
ਪੇਟੀਆਂ ਦੇਖੋ ਸਾਰੇ ਠੇਕੇ ਦੀਆਂ, ਸਾਰੇ ਠੇਕੇ ਪੇਟੀਆਂ ਪਈਆਂ ਬਾਹਰ, ਬੰਦ ਕਰਵਾਇਆ ਗਿਆ ਜੀ ਠੇਕਾ, ਉਹਨੇ ਪੇਟੀਆਂ ਬਾਹਰ ਕਢਾਈ। ਭਾਈ ਦਾ ਚਿਕਨ ਵਾਲੀ ਦੁਕਾਨ ਬੰਦ ਕਰਨਾ ਚਾਹੁੰਦੇ ਤੇ ਇੱਕ ਤਾਂ ਸਿਆਪਾ ਇਹ ਪਾਈ ਬੈਠੇ ਆ।
ਔਰ ਬਹੁਤ ਬੁਰੀ ਗੱਲ ਹੈ। ਔਰ ਮੈਂ ਇਸ ਨੌਜਵਾਨਾਂ ਦਾ, ਆਪਣੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ। ਦੇਖੋ, ਜਦ ਪੰਜਾਬ ਦਾ ਯੂਥ ਜਾਗਿਆ, ਪੰਜਾਬ ਦੀ ਸੱਤਾ ਹਮੇਸ਼ਾ ਹਿੱਲੀ ਹੈ। ਪੰਜਾਬ ਦਾ ਯੂਥ ਜਾਗਿਆ, ਸ਼ਾਇਦ ਆਮ ਪਾਰਟੀ ਭੁੱਲ ਚੁੱਕੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਪੰਜਾਬ ਦਾ ਯੂਥ ਹਰ ਚੀਜ਼ ਦਾ ਜਵਾਬ ਦਊਗਾ। ਯਾਦ ਰੱਖਿਓ, ਜਿਹੜੇ ਤੁਸੀਂ ਲੋਕਾਂ ਝੂਠੇ ਵਾਅਦੇ ਕਰ ਰਹੇ ਹੋ ਨਾ, ਰਾਸ਼ਟਰੀ ਸੰਚਾਲਕ ਅਰਵਿੰਦ ਕੇਜਰੀਵਾਲ ਜੀ ਨਸ਼ਾ ਮੁਕਤ ਕਰਨ ਦੇ, ਤੁਹਾਡੇ ਸਾਰੇ ਟੈਂਟਾ ਫਿਸ ਹੈ, ਕੋਈ ਉਹ ਨਹੀਂ ਹੈ। ਤੁਹਾਡੇ ਝੂਠੇ ਦਾਅਵੇ ਨੇ, ਤੁਸੀਂ ਟੋਟਲ ਫੇਲ ਹੋ। ਬਾਕੀ ਮੇਰਾ ਵੀਰ ਨਵਦੀਪ
ਬਾਕੀ ਇਹਨਾਂ ਦੀ ਟਿਊਨ ਹੀ ਰਹਿ ਗਈ ਆ ਬਸ।
ਪੱਤਾ ਸਾਫ਼ ਆ ਬਿਲਕੁਲ, ਠੀਕ ਹੈ ਨਾ? ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ, ਸਾਰੀ ਫੇਲ ਆਏ ਸਰਕਾਰ, ਠੀਕ ਹੈ ਨਾ? ਆਹ ਦੇਖੋ, ਗੁਰਦੁਆਰਾ ਸਾਹਿਬ ਦੇ ਸਾਹਮਣੇ ਠੇਕਾ ਖੁੱਲ੍ਹਦਾ ਪਿਆ ਵਾ। ਥੋੜ੍ਹਾ ਇਹਨਾਂ ਨੂੰ ਆਪਣੇ ਆਪ ਨੂੰ ਸ਼ਰਮ ਆਉਣੀ ਚਾਹੀਦੀ ਆ, ਜੋ ਵੀ ਇਹਨਾਂ ਦੇ ਨੁਮਾਇੰਦੇ ਆ, ਕੋਈ ਵੀ ਇਹਨਾਂ ਦਾ ਪਾਰਟੀ ਦਾ ਲੀਡਰ ਆ, ਠੀਕ ਹੈ ਨਾ?
ਜੋ ਮਰਜ਼ੀ ਕਰਨਾ ਪਵੇ ਜੀ ਸਾਨੂੰ, ਅਸੀਂ ਇਹ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ।
ਪਰ ਇਹ ਠੇਕਾ ਨਹੀਂ ਖੋਲ੍ਹਣ ਦੇਵਾਂਗੇ।
ਸਾਨੂੰ ਕਿਸੇ ਵੇਲੇ ਬੱਚੇ ਵੀ ਸਾਡੇ ਘੁੰਮਦੇ ਆ, ਪਰ ਇੱਥੇ ਠੇਕਾ ਬਿਲਕੁਲ ਨਹੀਂ ਖੁੱਲ੍ਹਣਾ ਚਾਹੀਦਾ ਜੀ। ਖੋਲ੍ਹਣੀ ਕੋਈ ਹੋਰ ਦੁਕਾਨ ਖੋਲ੍ਹ ਲਓ, ਫਰੂਟ ਦੀ ਖੋਲ੍ਹ ਲਓ, ਬੇਕਰੀ ਖੋਲ੍ਹ ਲਓ, ਕੋਈ ਹੋਰ ਦੁਕਾਨ ਖੋਲ੍ਹ ਲਓ, ਪਰ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਠੇਕਾ ਜਿਹੜਾ ਹੈ ਚੋਰੀ ਛੁਪੇ ਖੁੱਲਣ ਲੱਗਿਆ ਸੀਗਾ। ਇਹ ਬੰਦਿਆਂ ਨੇ ਬੜੀ ਸ਼ਰਾਰਤ ਕੀਤੀ ਆ। ਅੱਧੀ ਰਾਤ ਨੂੰ, ਰਾਤ ਨੂੰ ਡੇਢ ਵਜੇ, ਦੋ ਵਜੇ, ਢਾਈ ਵਜੇ, ਤਿੰਨ ਵਜੇ ਆਣ ਕੇ ਅੰਦਰ ਸਮਾਨ ਰੱਖ ਦਿੰਦੇ ਸੀਗੇ। ਪਰ ਇੱਥੇ ਸੰਗਤ ਨੂੰ ਵੀ ਪਤਾ ਲੱਗ ਗਿਆ ਸੀਗਾ, ਇਲਾਕਾ ਨਿਵਾਸੀਆਂ ਨੂੰ ਪਤਾ ਲੱਗ ਗਿਆ ਸੀਗਾ ਇੱਥੇ ਠੇਕਾ ਖੁੱਲ੍ਹਣ ਜਾ ਰਿਹਾ ਵਾ। ਜਿੱਦਾਂ ਹੀ ਉਹਨਾਂ ਨੇ ਅੱਜ ਸ਼ਟਰ ਚੁੱਕਿਆ ਮੌਕਾ ਦੇਖ ਕੇ, ਪਰ ਮੁਹੱਲਾ ਨਿਵਾਸੀ, ਸਾਰੇ ਇਲਾਕਾ ਨਿਵਾਸੀ ਇਕੱਠੇ ਹੋ ਗਏ ਆ ਤੇ ਇਹ ਠੇਕਾ ਜਿਹੜਾ ਆ ਇਹ ਬੰਦ ਕਰਵਾਇਆ ਜਾ ਰਿਹਾ। ਔਰ ਜਿਹਨਾਂ ਇਹਨਾਂ ਨੇ ਸਟਾਕ ਲਿਆਂਦਾ ਵੀ ਸ਼ਰਾਬ ਦੀਆਂ ਪੇਟੀਆਂ ਲਿਆਂਦੀਆਂ ਸੀ, ਉਹ ਵੀ ਕਢਵਾ ਕੇ ਬਾਹਰ ਰਖਵਾਤੀਆਂ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀਗੀ, ਪੁਲਿਸ ਪ੍ਰ- ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਵੈ ਤੇ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਫੋਨ ਕੀਤਾ ਸੀ, ਉਹਨਾਂ ਵੀ ਪੁਲਿਸ ਵਿਭਾਗ ਨੂੰ ਫੋਨ ਕਰਵਾ ਕੇ ਐਸ ਐਚ ਓ ਸਾਹਿਬ ਨੂੰ ਫੋਨ ਕਰਤਾ, ਇੰਚਾਰਜ ਸਾਹਿਬ ਨੂੰ ਫੋਨ ਕਰਕੇ ਭੇਜ ਦਿੱਤਾ ਸੀਗਾ। ਔਰ ਤੁਸੀਂ ਦੇਖ ਸਕਦੇ ਹੋ ਸ਼ਟਰ ਡਾਊਨ ਕਰਵਾਤਾ। ਅਸੀਂ ਇਸ ਇਲਾਕੇ ਦੇ ਵਿੱਚ ਜਿਹੜਾ ਸ਼ਰਾਬ ਦਾ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ ਤੇ ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ ਕਿ ਸਾਡੇ ਜਿਹੜੇ ਜ਼ਿਆਦਾ ਪਬਲਿਕ ਵਾਲੀ ਸੰਘਣੀ ਆਬਾਦੀ ਦੇ ਵਿੱਚ ਔਰ ਗੁਰਦੁਆਰਾ ਸਾਹਿਬ ਦੇ ਨੇੜੇ ਜਿਹੜਾ ਇਹ ਠੇਕਾ ਖੁੱਲ੍ਹਣ ਜਾ ਰਿਹਾ, ਅਸੀਂ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ। ਪੂਰੀ ਪਬਲਿਕ ਜਿਹੜੀ ਆ ਉਹ ਇਸ ਦੇ ਵਿਰੋਧ ਦੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਤੁਸੀਂ ਪਤਾ ਲਾਓ ਤੇ ਲੇਡੀਜ਼ ਉਹਨਾਂ ਦੀ ਲਓ। ਪ੍ਰਧਾਨ ਜੀ ਆਓ ਜੀ, ਆ ਇੰਟਰਵਿਊ ਦਿਓ ਇੱਧਰ। ਪਾਰਟੀ ਵੱਲੋਂ ਨਹੀਂ ਹੈ, ਸਭ ਤੋਂ ਸਾਰੇ ਖੜੇ ਆ।
ਮੁਹੱਲੇ ਵੱਲੋਂ ਆ।
ਮੈਂ ਮੁਹੱਲਾ ਨਿਵਾਸੀਆਂ ਵੱਲੋਂ ਬੇਨਤੀ ਕਰਦੀ ਹਾਂ ਕਿ ਗੁਰਦੁਆਰੇ ਦੇ ਸਾਹਮਣੇ ਬਿਲਕੁਲ ਠੇਕਾ ਖੁੱਲ੍ਹਣ ਜਾ ਰਿਹਾ ਸੀ। ਅਸੀਂ ਸਾਰੀਆਂ ਬੀਬੀਆਂ ਨੇ ਹਿੰਮਤ ਕਰਕੇ ਇਹ ਖੇ ਠੇਕਾ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਟਾਈਮ ਤਾਂ ਸਾਰਿਆਂ ਨੇ ਬੰਦ ਕਰਤਾ, ਪੇਟੀਆਂ ਬਾਹਰ ਕੱਢ ਲਈਆਂ ਗਈਆਂ ਨੇ। ਅੱਗੇ ਤੋਂ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ, ਜੋ ਮਰਜ਼ੀ ਹੋ ਜਾਏ ਜੀ, ਅਸੀਂ ਇਹ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਵੀ ਇੰਨੀ ਸੰਘਣੀ ਆਬਾਦੀ ਦੇ ਵਿੱਚ ਅਸੀਂ ਇਹ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ। ਰਾਮਨਗਰ ਤੱਕ ਇਹ ਇੰਨੀ ਆਬਾਦੀ ਹੈ ਜੀ, ਸਾਰੇ ਮਿਲਣਸਾਰ ਨੇ, ਅਸੀਂ ਇੱਥੇ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं ठेके के बारे में बोलना चाहती हूँ कि ये बहुत ही गलत है। ये हमारे घर घर के सामने हम औरतों का आज़ादी छीनने का काम कर रहा है। यह एक महिला आरक्षित क्षेत्र है, यहाँ पे काउंसलर महिला है, पर वो महिलाओं का ध्यान नहीं रख रही है, हमारी आज़ादी छीन रही है। हमारे बच्चे हैं, वो क्या सीखेंगे कि ये शराब पीना चाहिए हमें? वो क्या अपना दायित्व निभा रही है आकर? हम कब से उन्हें बुला रहे हैं, पर वो हमारे सामने आ भी नहीं रही है। ऐसा महिला काउंसलर का होने का क्या फ़ायदा जब वो हमारे महिला का आवाज़ को बुलंदी ना कर सके। हम महिला काउंसलर से गुजारिश करेंगे इस पर वो अपना बयान कुछ जारी करें। और।